ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਆਪਦੇ ਪਿੰਡ ਮੁੱਦਕੀ ਸ਼ਹਿਰ ਦੇ ਵਿੱਚ। ਤੇ ਮੁੱਦਕੀ ਪਿੰਡ ਤੋਂ ਜਦੋਂ ਲੋਹਾਮਾ ਨੂੰ ਆਪਾਂ ਜਾਂਦੇ ਆ ਨਾ ਮਿੱਤਰੋ, ਗਊਸ਼ਾਲਾ ਤੋਂ ਲੰਘਣ ਤੋਂ ਬਾਅਦ ਵੀਰ ਦਾ ਘਰ ਆ ਸੇਵਕ ਬਾਈ ਦੇ ਕੋਲੇ। ਬਾਈ ਮੂਲੇ ਕੇ ਘਰ ਦੇ ਵਿੱਚ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ। ਜਿਸ ਘਰ ਦੇ ਵਿੱਚ ਮੈਂ ਮੌਜੂਦ ਆ ਘਰੇਲੂ ਪਰਿਵਾਰ ਆ ਤੇ ਇੱਕ ਸਾਹਣ ਵਿਕਾਊ ਆ ਬਾਈ ਹੁਣਾਂ ਕੋਲੇ। ਆਓ ਕਰਦੇ ਆ ਗੱਲਬਾਤ ਆਪਾਂ ਬਾਈ ਦੇ ਨਾਲ, ਸਾਰੀ ਜਾਣਕਾਰੀ ਲੈ। ਸੇਵਕ ਵੀਰੇ ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਵੀਰੇ।
ਕੀ ਹਾਲ ਆ ਬਾਈ?
ਧੰਨਵਾਦ ਜੀ ਤੁਹਾਡਾ। ਜੀ ਹਾਂਜੀ ਹਾਂਜੀ ਠੀਕ।
ਸਿਹਤਾਂ ਤੇ ਠੀਕ ਆ? ਅੱਛਾ, ਅੱਜ ਕੱਟਾ ਝੋਟਾ ਵੇਚਣਾ ਇੱਕ ਹਨਾ?
ਹਾਂਜੀ ਹਾਂਜੀ।
ਸੇਵਕ ਬਾਈ ਕਿੰਨੇ ਚਿਰ ਦਾ ਹੋ ਗਿਆ ਇਹ?
ਇਹ ਵੀਰੇ 4 ਸਾਲ 2 ਮਹੀਨੇ ਦਾ ਹੋ ਗਿਆ ਜੀ।
4 ਸਾਲ ਤੇ 2 ਮਹੀਨਿਆਂ ਦਾ ਹੋ ਗਿਆ।
ਹਾਂਜੀ ਹਾਂਜੀ ਹਾਂਜੀ, ਘਰ ਦਾ ਹੀ ਜੰਮ।
ਆਪਣੇ ਘਰ ਦਾ ਹੀ ਹੈ ਜੰਪਲ ਹੀ ਇਹ? ਠੀਕ ਆ ਵੀਰੇ, ਕਿਹੜੇ ਸਾਹਣ ਦਾ ਇਹ ਬਾਈ?
ਇਹ ਪਵਨ ਦਾ ਵੀਰ।
ਪਵਨ ਦਾ ਭੇਜ ਵਾਲੇ ਪਹਿਲਾਂ ਵਾਲੇ ਦਾ ਹੈ?
ਹਾਂਜੀ ਹਾਂਜੀ।
ਠੀਕ ਆ ਬਾਈ। ਅੱਛਾ, ਮਈਆਂ ਮਈਆਂ ਕ੍ਰਾਸ ਕਰਦਾ ਹੁਣ ਵੀਰੇ?
ਹਾਂਜੀ ਹਾਂਜੀ, ਕਰਦਾ ਜੀ।
ਠੀਕ ਆ ਬਾਈ, ਠੀਕ ਆ, ਓਕੇ ਜਮਾ ਹੈ। ਬੱਚੇ ਬੁੱਚੇ ਵੀ ਵਧੀਆ ਦਿੰਦਾ ਹਨਾ?
ਬੱਚੇ ਬਹੁਤ ਵਧੀਆ। ਹਾਂਜੀ ਹਾਂਜੀ।
ਟੇਢੇ ਕੱਟ ਚ ਆਉਂਦੇ ਆ ਹੈ? ਠੀਕ ਆ ਬਾਈ। ਅੱਛਾ, ਹੁਣ ਇਹ ਵੇਚਣਾ ਵੀਰੇ?
ਵੇਚਣਾ, ਹਾਂਜੀ ਵੀਰੇ।
ਠੀਕ ਆ, ਭੇਜੇ ਕੀ ਰੇਟ ਰੱਖੇਗਾ ਵੀਰੇ ਸੇਵਕ ਬਾਈ?
ਵੀਰੇ ਮੰਗ 1.5 ਲੱਖ ਰੁਪਈਆ।
ਮਾਣ ਤਾਣ ਕਰਦੇ ਆ ਵਿੱਚੋਂ?
ਕਰ ਦਾਂਗੇ ਖੁੱਲਾ।
ਠੀਕ ਆ ਬਾਈ। ਤੇ ਹੁਣ ਤੋਰੀਏ ਇਹਨੂੰ ਮਾੜਾ ਜਿਹਾ, ਡਰਦਾ ਪਿੱਛੋਂ ਕਰ ਇਹਨੂੰ ਜੀ ਪਿਊਸ ਕਰ। ਲੈ ਮਿੱਤਰੋ, ਸਿੰਗ ਬਹੁਤ ਸੋਹਣਾ, ਮਾਰਕਿੰਗ ਬੜੀ ਟੌਪ ਬੱਚੇ ਲਾਉਂਦਾ, ਕਹਿਣ ਵਾਲੀ ਗੱਲ ਨਹੀਂ ਕਿ ਕੋਈ ਕੱਟੀ ਬਾਈ ਦੇ ਘਰੋਂ ਚੰਗੀ ਕੀਮਤ ਤੇ ਵਿਕ ਕੇ ਗਈ ਆ। ਛੇਆਂ ਕੁ ਮਹੀਨਿਆਂ ਦੀ ਇਸ ਸਾਹਣ ਦੀ ਮਿੱਤਰੋ, ਥੱਲੋਂ ਟੈਸਟੀ ਕਰਾ ਦੋ, ਬਹੁਤ ਸ਼ੁੱਧਤਾ ਵੱਖਰੀ ਆ। ਕੱਦ ਕਾਠ ਚੰਗਾ ਵਾ, ਸਿੰਗ ਦਾ ਡਿਜ਼ਾਈਨ ਬਹੁਤ ਚੰਗਾ ਵਾ, ਅੱਧਾ ਸਿੰਗ ਚਿੱਟਾ ਅੱਧਾ ਕਾਲਾ, ਕੁੰਡਾ ਸਿੰਗ ਗੋਲ, ਮਣਕੀ ਅੱਖ, ਚਾਰੇ ਪੈਰਾਂ ਤੇ ਨਿਸ਼ਾਨ, ਟੈਸਟੀਕਲ ਉਹ ਸਾਰਾ ਕੁਝ ਹੀ ਓਕੇ ਦੀ ਰਿਪੋਰਟ ਆ ਕਰਮ ਵਾਲੇ ਦੀ। ਕਿਉਂਕਿ ਡਰਦਾ ਵਾ, ਤੁਰਦਾ ਨਹੀਂਗਾ ਬਾਈ, ਇਸ ਕਰਕੇ ਬਾਹਰ ਨਹੀਂ ਕੱਢੇ ਵੀਰ ਨੇ ਘਰੋਂ ਜਾਨਵਰ, ਤਾਂ ਨਹੀਂ ਆਪਾਂ ਤੁਹਾਨੂੰ ਤੋਰ ਕੇ ਵਿਖਾਉਂਦੇ, ਨਹੀਂ ਤਾਂ ਵਿਖਾ ਦੇਣਾ ਸੀ। ਰੇਟ ਇਹਦਾ 1.5 ਲੱਖ ਰੁਪਈਆ ਵਾ, ਵਿੱਚੋਂ ਮਾਣ ਤਾਣ ਹੋ ਜਾਊਗਾ। ਸੇਵਕ ਬਾਈ ਨੰਬਰ ਕਿੰਨਾ ਵੀਰੇ ਆਪਣਾ?
97810 31495।
ਜੀ, ਇੱਕ ਵਾਰੀ ਹੋਰ ਬੋਲ ਦੇ ਵੀਰੇ।
97810 31495।
ਜੀ ਠੀਕ ਹੈ, ਇਸ ਨੰਬਰ ਤੇ ਕਰ ਲਓ ਸੇਵਕ ਵੀਰੇ ਦੇ ਨਾਲ ਤੁਸੀਂ ਗੱਲਬਾਤ ਮਿੱਤਰੋ। ਇਹ ਸਾਹਣ ਸੀ ਮੁੱਦਕੀ ਦੀ ਸ਼ਾਨ ਆ, ਤੁਸੀਂ ਲੈਣਾ ਵਾ, ਤੁਸੀਂ ਬਣਾਉਣੀ ਪਹਿਚਾਣ ਆ। ਧੰਨਵਾਦ।